ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਸਤਿ ਸ਼੍ਰੀ ਅਕਾਲ ਕਰਦੇ ਬਿੱਲੋ।
ਸਤਿ ਸ਼੍ਰੀ ਅਕਾਲ ਜੀ, ਹੈਪੀ ਨਿਊ ਇਅਰ ਜੀ, ਹੈਪੀ ਨਿਊ ਇਅਰ। ਸਭ ਤੋਂ ਪਹਿਲਾਂ
ਹਾਂ, ਸਾਡੀ ਬਿੱਲੋ ਵੱਲੋਂ ਸਾਰਿਆਂ ਨੂੰ ਹੈਪੀ ਨਿਊ ਇਅਰ ਜੀ। ਸਾਡੇ ਦੋਨਾਂ ਭੈਣ ਭਾਈਆਂ ਵੱਲੋਂ ਸਾਰਿਆਂ ਨੂੰ ਹੈਪੀ ਨਿਊ ਇਅਰ। ਨਵੇਂ ਸਾਲ ਦੀਆਂ ਬਹੁਤ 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 ਮੁਬਾਰਕਾਂ।
ਲੱਖ ਲੱਖ ਮੁਬਾਰਕਾਂ
ਤੁਹਾਡਾ ਘਰ ਪਰਿਵਾਰ ਤੰਦਰੁਸਤ ਰਹੇ, ਵਾਹਿਗੁਰੂ ਜੀ ਤੁਹਾਡੀਆਂ ਕਮਾਈਆਂ 'ਚ ਬਰਕਤਾਂ ਪਾਉਣ। ਜਿਹੜੇ ਪਿਛਲੇ ਸਾਲ ਦੇ ਵਿੱਚ ਤੁਹਾਡੇ ਸੁਪਨੇ ਨਹੀਂ ਪੂਰੇ ਹੋਏ, ਉਹ ਆ ਚੜ੍ਹਦੇ ਸਾਲ 'ਚ ਪੂਰੇ ਹੋ ਜਾਣ।
ਇਸ ਸਾਲ ਪੂਰੇ।
ਆਪਣੀ ਸਾਰਿਆਂ ਮੰਨ ਲਓ ਤੁਹਾਡੇ ਸਾਰਿਆਂ ਲਈ ਸਾਡੇ ਦਿਲ ਤੋਂ ਇਹੀ ਦੁਆ ਏ ਤੇ ਆਪਾਂ ਸਾਰਿਆਂ ਦੀ ਤੰਦਰੁਸਤੀ ਮੰਗਦੇ ਆ ਰੱਬ ਕੋਲੋਂ। ਜਦੋਂ ਘਰ ਪਰਿਵਾਰ ਤੰਦਰੁਸਤ ਆ ਤਾਂ ਸਮਝ ਲਓ ਆਪਣੇ ਕੋਲੇ ਕੁੱਲ ਦੁਨੀਆ ਦੀਆਂ ਖੁਸ਼ੀਆਂ ਹੀ ਨੇ, ਠੀਕ ਆ।
ਬਿਲਕੁਲ
ਜੇ ਆਪਣੇ ਘਰ 'ਚ ਕੰਜਰ ਕਲੇਸ਼ ਨਹੀਂ ਹੈਗਾ ਤੇ ਉਹ ਨਹੀਂ ਕੋਈ ਆਪਾਂ ਹਨਾ ਨਫ਼ਰਤ ਨਹੀਂ ਹੈਗੀ, ਸਾਰੇ ਪਿਆਰ ਨਾਲ ਜੀ ਮਿਲ ਕੇ ਰਹਿੰਦੇ ਨੇ, ਤਾਂ ਸਮਝ ਲਓ ਆਪਣੇ ਕੋਲੇ ਬਹੁਤ ਕੁਛ ਆ। ਇਕੱਲੇ ਪੈਸੇ ਨਾਲ ਜਾਂ ਦੌਲਤ ਨਾਲ ਜਾਂ ਜ਼ਮੀਨਾਂ ਨਾਲ ਇਹ ਨਹੀਂ ਹੁੰਦਾ ਵੀ ਸੰਤੁਸ਼ਟੀ ਆ ਜਾਂਦੀ ਹੈ ਬੰਦੇ ਨੂੰ, ਹਨਾ।
ਨਹੀਂ ਮਿਲਦੀ ਪੈਸੇ ਨਾਲ ਖੁਸ਼ੀ, ਕਦੇ ਨਹੀਂ ਮਿਲਦੀ ਬਈ।
ਹੂੰ
ਖੁਸ਼ੀ ਮਿਲਦੀ ਹੈ ਜੇ ਕਿਸੇ ਨੂੰ ਆਪਾਂ ਦਿਲੋਂ ਚਾਹੁੰਦੇ ਆ, ਕਿਸੇ ਦਾ ਆਦਰ ਸਤਿਕਾਰ ਕਰਦੇ ਆ, ਸੋਨੂੰ ਚਾਰ ਬੰਦੇ ਮੋਹ ਕਰਦੇ ਨੇ, ਸਭ ਤੋਂ ਵੱਡੀ ਖੁਸ਼ੀ ਹੈ। ਜੇ ਤੁਸੀਂ ਤੰਦਰੁਸਤ ਹੋ, ਸਭ ਤੋਂ ਵੱਡੀ ਖੁਸ਼ੀ ਹੈ।
ਹਾਂ
ਕਿਸੇ ਦੇ ਤੁਸੀਂ ਭੈਣ ਭਾਈ ਦੇ ਕੰਮ ਆਉਂਦੇ ਹੋ, ਸਭ ਤੋਂ ਵੱਡੀ ਖੁਸ਼ੀ ਹੈ।
ਹਾਂ
ਜੇ ਤੁਹਾਨੂੰ ਕੋਈ ਦੇਖ ਕੇ ਬੰਦਾ ਮੱਥੇ ਤੇ ਔੜੀ ਪਾਉਂਦਾ, ਫਿਰ ਤੁਸੀਂ ਪੈਸੇ ਨੂੰ ਵੀ ਕੀ ਕਰੋਗੇ?
ਹਾਂ।
ਇਹ ਹੈ ਗੱਲ ਬਾਈ।
ਤੇ ਫੋਨ ਹਿੱਲ ਰਿਹਾ, ਸੌਰੀ, ਕਿਉਂਕਿ ਅਸੀਂ ਬਾਹਲੀ ਗੱਡੀ ਤੇਜ਼ ਲਈ ਜਾਂਦੇ ਆ। ਤੇਜ਼ ਵੀ ਨਹੀਂ ਹੈਗੀ ਵੀ ਠੀਕ ਆ, ਪਰ ਮੇਰਾ ਹੱਥ ਮੇਰੇ ਹੱਥ ਦਾ ਬੈਲੈਂਸ ਨਹੀਂ ਬਣ ਰਿਹਾ।
ਸੜਕ ਠੀਕ ਠਾਕ ਹੈ,
ਤੇ ਹੋਰ ਸੁਣਾਓ ਜੀ, ਪਰ ਤੁਸੀਂ ਕਿਹੜਾ ਸੁਣਾ ਸਕਦੇ ਹੋ ਸਾਨੂੰ, ਕਿਉਂਕਿ ਅਸੀਂ ਤੁਹਾਨੂੰ ਸੁਣਾ ਅਸੀਂ ਤੁਹਾਨੂੰ ਸੁਣਾ ਸਕਦੇ ਹਾਂ, ਅਸੀਂ ਕਿਹੜਾ ਲਾਈਵ ਹੋਏ ਹਾਂ।
ਕਮੈਂਟਾਂ 'ਚ ਸੁਣਾ ਦਿਓ।
ਸੌਰੀ, ਥੋੜਾ ਜਿਹਾ ਮੇਰਾ ਦਿਮਾਗ ਜਿਹਾ ਨਾ ਅਪਸੈਟ ਜਿਹਾ ਹੋਣ ਲੱਗ ਗਿਆ ਹੁਣ।
ਹੋ ਜਾਂਦਾ ਬਾਈ, ਜਦੋਂ ਕੰਮ ਜ਼ਿੰਮੇਵਾਰੀਆਂ ਵੱਡੀਆਂ ਹੋ ਜਾਂਦੀਆਂ ਨੇ ਕਈ ਵਾਰੀ ਬੰਦੇ ਦੀਆਂ, ਫਿਰ ਹੋ ਜਾਂਦਾ ਲੋੜ ਸੀ
ਤੇ ਜਿਵੇਂ ਕਿ ਹੁਣ ਤੁਸੀਂ ਸਾਰਿਆਂ ਨੇ ਸਾਡੀ ਫੋਟੋ ਦੇਖ ਲਈ ਮੇਰੀ ਤੇ ਤਾਰੀ ਦੀ, ਹਨਾ?
ਮੇਨ ਮੁੱਦਾ
ਹਾਂ, ਮੇਨ ਮੁੱਦਾ। ਤੇ ਤੁਸੀਂ ਬਹੁਤ ਜ਼ਿਆਦਾ ਦੁਆਵਾਂ ਦਿੱਤੀਆਂ ਸਾਨੂੰ, ਸਾਡੇ ਕੋਲੇ ਇੱਕ ਵੀ ਸ਼ਬਦ ਨਹੀਂ ਹੈਗਾ ਵੀ ਅਸੀਂ ਤੁਹਾਡਾ ਦਿਲ ਤੋਂ ਧੰਨਵਾਦ ਕਿਵੇਂ ਕਰੀਏ, ਕਿਉਂਕਿ ਕੁੱਲ ਦੁਨੀਆ 'ਚ ਇੰਨੇ ਜ਼ਿਆਦਾ ਲੋਕ ਸਾਨੂੰ ਚਾਹਣ ਵਾਲੇ ਹਨਾ ਲੋਕ ਨਹੀਂ ਹੈਗੇ।
ਕਿਵੇਂ ਕਰੀਏ, ਸਹੀ ਗੱਲ।
ਤੁਸੀਂ ਸਾਰੇ ਸਾਡੀ ਫੈਮਿਲੀ ਹੋ, ਆਪਣੇ ਬਣ ਗਏ, ਜਿਨ੍ਹਾਂ ਨੇ ਘਰੇ ਬੈਠਿਆਂ ਨੇ ਵੀ ਇੰਨੀ ਜ਼ਿਆਦਾ ਖੁਸ਼ੀ ਮਨਾਈ।
ਹੂੰ
ਤੇ ਕੁਛ ਕੁ ਲੋਕ ਸਾਡੀ ਇੰਡਸਟਰੀ ਦੇ ਇਹੋ ਜਿਹੇ ਨੇ ਜਿਨ੍ਹਾਂ ਨੇ ਦੇਖ ਕੇ ਵੀ ਖੁਸ਼ੀ ਨਹੀਂ ਮਨਾਈ, ਜਿਨ੍ਹਾਂ ਨੇ ਦੇਖ ਦੇਖ ਕੇ ਵੀ ਖੁਸ਼ੀ ਨਹੀਂ ਮਨਾਈ।
ਚੱਲ ਇੰਨਾ ਕਦਾ ਯਾਰ ਜਿਹੜਾ ਨੇ ਨਹੀਂ ਕੁਛ ਮਨਾਈ, ਚੱਲ ਉਹਨਾਂ ਵਾਸਤੇ ਵੀ ਕੋਈ ਚੱਕਰ ਨਹੀਂ। ਅੱਜ ਨਵਾਂ ਸਾਲ ਹੈ ਮੰਨੇ, ਬੈਸਟ ਵਿਸ਼ੇਸ ਨੇ, ਠੀਕ ਹੈ, ਕੁਛ ਨਹੀਂ ਫੇਰ ਸਹੀ ਹੈ ਜੋ ਹੈ ਆਪਦੀ
ਹਾਂ, ਬੈਸਟ ਵਿਸ਼ਿਜ਼ ਨੇ ਆਪਣੀਆਂ ਤਾਂ ਫੇਰ ਵੀ ਸਾਰਿਆਂ ਨੂੰ ਦਿਲੋਂ, ਵੀ ਜੇ ਕਿਸੇ ਨੂੰ ਈਰਖ ਹੈ ਆਪਣੇ ਨਾਲ, ਨਫ਼ਰਤ ਹੈ, ਭਾਈ ਜੇ ਭੁੱਲਣੀ ਆ ਭੁੱਲ ਜਾਓ, ਕਰਨੀ ਆ ਦੁੱਗਣੀ ਕਰ ਲਓ, ਸਾਡੇ ਵੱਲੋਂ ਕੋਈ ਰਿਸਪੌਂਸ ਨਹੀਂ ਆਣਾ ਕਿਸੇ ਨੂੰ ਨਫ਼ਰਤ ਦਾ ਨਹੀਂ ਕਿਸੇ ਨੂੰ।
ਤਾਂ ਭੁੱਲ ਜਾਓ ਭਾਈ, ਨਾ ਦੁੱਗਣੀ ਕਰੀ ਨਾ ਕਦੇ ਘੱਟ ਕਰੀ, ਸਾਡੇ ਨਿਬੜ ਗਿਆ ਭਾਈ ਨਵੇਂ ਸਾਲ, ਪਿਛਲੇ ਸਾਲ ਚ ਰਹਿ ਗਿਆ ਸਾਰਾ ਕੁਝ।
ਹਾਂ ਹਾਂ, ਪਰ ਕਹਿੰਦੇ ਹੁੰਦੇ ਆ, ਮੈਂ ਗੱਲ ਇਹ ਸੁਣੀ ਸੀ, ਕਹਿੰਦੇ ਹੁੰਦੇ ਆ ਵੀ ਜੇ ਆਪਾਂ ਕੋਈ ਚੱਜ ਦਾ ਕੰਮ ਕਰਾਂਗੇ ਜਾਂ ਆਪਾਂ ਕੋਈ ਖੁਸ਼ੀ ਦਾ ਕੰਮ ਕਰਾਂਗੇ ਤਾਂ ਉਹਦੇ 'ਚ ਜਿਹੜੇ ਬਗਾਨੇ ਨੇ ਉਹ ਖੁਸ਼ ਹੋਣਗੇ, ਪਰ ਆਪਣੇ ਹਮੇਸ਼ਾ ਮੱਚਣਗੇ।
ਹੂੰ ਹੂੰ ਠੀਕ ਹੈ। ਹੂੰ ਮੱਚਣ, ਸਹੀ ਗੱਲ ਹੈ।
ਤੇ ਉਹ ਸੇਮ ਗੱਲ ਹੋਈ ਆ ਮੇਰੇ ਨਾਲ।
ਹੂੰ
ਸੱਚੀ ਯਾਰ ਸਾਬਤ ਕਰਤਾ ਤੁਹਾਡੇ ਸਾਰਿਆਂ ਦੇ ਪਿਆਰ ਨੇ ਵੀ ਆਪਾਂ ਕਦੇ ਸਾਰੀ ਆਡੀਅੰਸ ਨੂੰ ਫੇਸ ਟੂ ਫੇਸ ਮਿਲ ਨਹੀਂ ਸਕਦੇ ਹਨਾ, ਆਪਾਂ ਮਿਲੇ ਵੀ ਨਹੀਂ ਹੈਗੇ।
ਹੂੰ ਸਹੀ ਗੱਲ, ਮਿਲੇ ਵੀ ਨਹੀਂ।
ਤੇ ਤੁਸੀਂ ਸਾਰੇ ਸਾਨੂੰ ਬਸ ਫੋਨਾਂ ਰਾਹੀਂ ਦੇਖਦੇ ਹੋ, ਤੁਹਾਡਾ ਫੋਨਾਂ ਰਾਹੀਂ ਸਾਡੇ ਨਾਲ ਇੰਨਾ ਜ਼ਿਆਦਾ ਪਿਆਰ ਆ, ਇੰਨੀ ਜ਼ਿਆਦਾ ਦਿਲਾਂ ਦੀ ਅਟੈਚਮੈਂਟ ਆ ਹਨਾ।
ਹੂੰ
ਕਿੰਨਾ ਤੁਸੀਂ ਸਾਡੀ ਖੁਸ਼ੀ ਦੇ ਵਿੱਚ ਖੁਸ਼ ਹੁੰਨੇ ਹੋ। ਜੇ ਸਾਨੂੰ ਕੋਈ ਗਮ ਆ, ਤੁਸੀਂ ਗਮ ਦੇ ਵਿੱਚ ਸਾਡੇ ਨਾਲ ਮੰਨ ਲਓ ਫਿਰ ਵੀ ਅੰਦਰੋਂ ਤਾਂ ਤੁਸੀਂ ਹਮਦਰਦੀ ਦਿਖਾਉਂਦੇ ਹੋ ਨਾ।
ਫੀਲਿੰਗ ਅਟੈਚਮੈਂਟ ਤਾਂ ਫਿਰ ਵੀ ਹੈਗੀ ਹੈ ਬਈ,
ਹਾਂ, ਫੀਲਿੰਗਸ ਤਾਂ ਆਪਣੀਆਂ ਅਟੈਚ ਨੇ ਨਾ ਇੱਕ ਦੂਜੇ ਨਾਲ, ਵੀ ਤੁਸੀਂ ਕਿੰਨਾ ਜ਼ਿਆਦਾ ਚਾਹੁੰਦੇ ਹੋ ਸਾਨੂੰ। ਟੀਵੀ ਦੇ ਵਿੱਚ ਦੇਖ ਕੇ ਵੀ ਤੁਹਾਨੂੰ ਐਂ ਲੱਗਦਾ ਵੀ ਇਹ ਸਾਡੇ ਰਿਲੇਟਿਵਸ ਨੇ, ਹਾਂ ਵੀ ਸਾਡੇ ਆਪਦੇ ਨੇ।
ਆਪਦੇ ਨੇ। ਹਾਂ
ਪਰ ਜਿਹੜੇ ਸਾਡੇ ਨਾਲ ਐਕਚੁਅਲ 'ਚ ਕੰਮ ਕਰਦੇ ਨੇ ਕੁਛ ਕੁ ਬੰਦੇ, ਜਾਂ ਵੀ ਚਲੋ ਅਸੀਂ ਕੰਮ ਹਾਂ ਇੱਕ ਦੂਜੇ ਨਾਲ ਘੱਟ ਕਰਦੇ ਹਾਂ, ਪਰ ਊਂ ਲਾ ਲਓ ਇੰਡਸਟਰੀ 'ਚ ਹੀ ਲਾ ਲਓ, ਉਹ ਲੋਕ ਸਾਡੇ ਸਾਹਮਣੇ ਹੋ ਕੇ ਵੀ ਸਾਡੇ ਸਾਹਮਣੇ ਆਪਦੇ ਨਹੀਂ ਹੈਗੇ। ਉਹ ਦਿਖਾਵਾ ਜਿੰਨਾ ਮਰਜ਼ੀ ਕਰਦੇ ਨਾ, ਦਿਖਾਵੇ ਨਾਲ ਕੋਈ ਆਪਦਾ ਨਹੀਂ ਬਣਦਾ।
ਹੂੰ ਪਰ ਪਤਾ ਹੁੰਦਾ ਫਿਰ ਵੀ, ਕਿਉਂਕਿ ਨਕਾਬ ਤਾਂ ਅਗਲੇ ਨੂੰ ਲੱਗਦਾ ਹੁੰਦਾ ਵੀ ਸਾਡੇ ਚਿਹਰੇ ਤੇ ਨਕਾਬ ਹੈ, ਪਰ ਪਤਾ ਤਾਂ ਲੱਗ ਹੀ ਜਾਂਦਾ ਹੂੰ ਵੀ ਕਿਹੜਾ।
ਹਾਂ ਹੂੰ ਹਾਂ
ਬਾਕੀ ਇਹ ਤਾਂ ਮੰਨੇ ਫਿਰ ਪਤਾ ਕੀ ਹੈ, ਸਿਆਣੇ ਕਹਿੰਦੇ ਨੇ, ਉਹ ਮੂਸੇ ਵਾਲਾ ਕਹਿੰਦਾ ਹੁੰਦਾ ਸੀ, ਕਹਿੰਦਾ ਕੰਧ ਟੱਪੀਏ ਹੇਟਰੇ ਹੇਟਰ ਨੇ, ਜੇ ਕਹਿੰਦਾ ਅੱਖਾਂ ਮਿਚ ਕੇ ਆਪਦੇ ਦੇਖਾਂ ਤਾਂ ਮੇਰੇ ਆਪਦੇ ਵੀ ਬਹੁਤ ਨੇ ਹਨਾ।
ਹਾਂ
ਵੀ ਉਹਦਾ ਵਿਜ਼ਨ ਦੀ ਹੈ, ਹੁਣ ਤੈਨੂੰ ਵਿਜ਼ਨ ਸਾਰੇ ਆਪਦੇ ਦਿੰਦੇ ਨੇ ਤਾਂ ਆਪਦੀ ਨੇ, ਗੱਲ ਖਤਮ।
ਹਾਂ ਹਾਂ
ਜੇ ਹੇਟਰ ਗਿਣਨ ਲੱਗ ਰਹੀ ਤਾਂ ਗਿਣਤੀ ਤਾਂ ਕਿਸੇ ਚੀਜ਼ ਦੀ ਨਹੀਂ ਹੈਗੀ, ਨਾ ਚਾਉਣ ਵਾਲਿਆਂ ਦੀ ਨਾ ਗਵਾਉਣ ਵਾਲਿਆਂ ਦੀ।
ਸਹੀ ਗੱਲ ਆ। ਤੇ ਮੈਨੂੰ ਤਾਂ ਸਗੋਂ ਇਹ ਖੁਸ਼ੀ ਆ ਵੀ ਜੇ ਮੇਰੀ ਹਜ਼ਾਰ ਆਡੀਅੰਸ ਮੈਨੂੰ ਚਾਹਣ ਵਾਲੀ, ਉਹਦੇ ਚੋਂ ਜੇ ਸੌ ਮੇਰੇ ਹੇਟਰ ਨੇ ਨਾ, ਤਾਂ ਬਹੁਤ ਕਮਾਲ ਦੀ ਗੱਲ ਹੈ।
ਹੂੰ ਕਮਾਲ ਦੀ ਗੱਲ ਆ, ਸਹੀ ਗੱਲ।
ਨੌ ਸੌ ਮੈਨੂੰ ਚਾਹਣ ਵਾਲੇ ਨੇ, ਸੌ ਹੇਟਰ ਮੇਰੇ ਹੋਣੇ ਚਾਹੀਦੇ ਨੇ।
ਹੂੰ ਚਾਹੀਦੇ ਉਹ ਐਲੀਜੀਬਲ ਵੀ ਹੈ, ਹੱਕ ਵੀ ਬਣਦਾ, ਜ਼ਰੂਰੀ ਵੀ ਆ ਉਹ।
ਹਾਂ ਹਾਂ ਤੇ ਚਲੋ ਇਹ ਆਪਣਾ ਟੌਪਿਕ ਖਤਮ ਹੋਇਆ।
ਹੂੰ
ਇਹ ਆਪਾਂ ਇਸ ਕਰਕੇ ਛੇੜਿਆ ਸੀਗਾ ਵੀ ਆਪਾਂ ਤੁਹਾਡਾ ਧੰਨਵਾਦ ਕਰਨਾ ਸੀ ਵੀ ਤੁਸੀਂ ਬਗਾਨੇ ਹੋ ਕੇ ਵੀ ਸਾਡੀ ਖੁਸ਼ੀ 'ਚ ਖੁਸ਼ ਹੁੰਦੇ ਹੋ ਤੇ ਸਾਡੇ ਆਪਣੇ ਨਾਲ ਰਹਿ ਕੇ ਵੀ ਸਾਡੀ ਖੁਸ਼ੀ 'ਚ ਖੁਸ਼ ਨਹੀਂ ਹੋ ਸਕਦੇ ਤੇ ਨਾ ਹੀ ਹੁੰਦੇ ਨੇ। ਠੀਕ ਆ, ਤੇ ਨੈਕਸਟ ਆਪਾਂ ਟੌਪਿਕ ਕਿਹੜਾ ਕਰੀਏ ਹੁਣ? ਡੇ
ਨੈਕਸਟ ਦਾ ਵੈਸੇ ਲਾਈਵ ਦੇਖਣ ਵਾਸਤੇ ਕਹਦੇ ਮੁੰਡਿਆਂ ਨੂੰ ਵੀ ਜਿਹੜੀ ਵੀ ਆਡੀਅੰਸ ਹੈ ਆਪਣੀ ਚੈਨਲ ਤੇ ਆ ਜਾਓ, ਆਉਣ ਵਾਲੇ ਟਾਈਮ 'ਚ ਸਾਰਾ ਵਿਆਹ ਤੁਹਾਨੂੰ ਚੈਨਲਾਂ ਦੀ ਮਿਲਣਾ।
ਓ ਮਾਈ ਗॉड, ਹਾਂਜੀ ਚਲੋ ਡੇਟ ਆਪਾਂ ਰਿਵੀਲ ਨਹੀਂ ਕਰਦੇ, ਪਰ ਹਾਂ ਇਹ ਦੱਸ ਦਿੰਨੇ ਆ ਵੀ ਮੈਰਿਜ ਸਾਡੀ ਇਸੇ ਮੰਥ ਦੇ ਵਿੱਚ ਵਿੱਚ ਹੀ ਆ, ਜਨਵਰੀ ਦੇ ਵਿੱਚ ਵਿੱਚ ਹੀ। ਠੀਕ ਆ, ਕਦੋਂ ਵੀ ਹੋ ਸਕਦੀ ਹੈ। ਤੇ ਜੇ ਤੁਸੀਂ ਵਿਆਹ ਨੂੰ ਲਾਈਵ ਦੇਖਣਾ, ਬਿੱਲੇ ਸਿੱਧੂ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਬੰਦਾ ਕਹਿੰਦਾ ਵੀ ਮੈਂ ਤਾਂ ਜੀ ਚਾਹੇ ਤੁਹਾਡਾ ਵਿਆਹ ਚੱਲੇ ਦਸ ਘੰਟੇ, ਚਾਹੇ ਚੱਲੇ ਬਾਰਾਂ ਘੰਟੇ, ਚਾਹੇ ਚੱਲੇ ਅੱਠ ਘੰਟੇ, ਕਹਿੰਦਾ ਮੈਂ ਤਾਂ ਬਈ ਪਾਵਰ ਬੈਂਕ ਲੈ ਆਂਦੀ। ਆਪਾਂ ਤਾਂ ਕਹਿੰਦਾ ਫੋਨ ਨੂੰ ਲਾਵਾਂਗੇ ਪਾਵਰ ਬੈਂਕ ਦੇ ਨਾਲ, ਆਪਾਂ ਤਾਂ ਤੁਹਾਡਾ ਲਾਈਵ ਵਿਆਹ ਦਿਖਾਵਾਂਗੇ। ਦੇਖੋ ਆਡੀਅੰਸ ਨੂੰ ਮੈਂ ਰਿਕੁਐਸਟ ਕਰਦੀ ਆ, ਮੈਨੂੰ ਬਹੁਤ ਜ਼ਿਆਦਾ ਮੈਸੇਜ ਆਏ ਨੇ। ਖੜ ਜਾ ਯਾਰ, ਮੇਰਾ ਹੱਥ ਥੱਕ ਗਿਆ।
ਹੱਥ ਤੱਕ ਗਿਆ
ਹੂੰ ਐਂ ਕਰ, ਆ ਹੱਥ ਜਾ ਆ ਗਿਆ ਮੇਰਾ ਕੈਮਰੇ ਦੇ ਅੱਗੇ, ਉਹ ਕੱਟਦੀ।
ਫਿਰ ਕੀ ਹੁੰਦਾ, ਕੁਛ ਨਹੀਂ ਹੁੰਦਾ।
ਓਹੋ, ਸਾਡਾ ਤਾਂ ਫੋਨ ਵੀ ਰੁੜ ਗਿਆ। ਹਾਂ ਤੇ ਬਿੱਲਾ ਵੀ ਦੀਂਦਾ ਥੋੜਾ ਥੋੜਾ।
ਕੋਈ ਮੇਰਾ ਤਾਂ ਚੱਲ
ਆ ਮੈਨੂੰ ਬਹੁਤ ਜ਼ਿਆਦਾ ਨਾ ਕਮੈਂਟਸ ਆਈ ਜਾਂਦੇ ਨੇ ਵੀ ਦੀਦੀ ਪਲੀਜ਼ ਤੁਸੀਂ ਸਾਨੂੰ ਮੈਰਿਜ ਤੇ ਬੁਲਾ ਲਿਓ, ਤੁਸੀਂ ਸਾਨੂੰ ਮੈਰਿਜ ਤੇ ਬੁਲਾ ਲਿਓ। ਪਹਿਲੀ ਗੱਲ ਮੈਂ ਤੁਹਾਨੂੰ ਇਹ ਦੱਸਾਂ ਵੀ ਮੇਰੀ ਹਨਾ ਜਿਹੜੀ ਮੈਰਿਜ ਆ ਐਕਚੁਅਲੀ, ਪਹਿਲਾਂ ਤਾਂ ਸਾਡਾ ਵਾਇਆ ਬਹੁਤ ਜ਼ਿਆਦਾ ਲੰਮਾ ਏ, ਮੈਂ ਕੋਟਕਪੂਰੇ ਤੋਂ ਤੇ ਤਾਰੀ ਹੁਣੀ ਗਦਰਿਆਣੀ ਲਹਿਰੇ ਗਾਗੇ ਤੋਂ ਹਨਾ, ਸਾਢੇ ਚਾਰ ਪੰਜ ਘੰਟਿਆਂ ਦਾ ਸਾਡਾ ਰਸਤਾ ਹੀ ਹੋ ਗਿਆ। ਤਾਂ ਮੇਰੇ ਵਾਲੀ ਸਾਈਡ ਤਾਂ ਕੋਈ ਇਹੋ ਜਿਹਾ ਵਿਆਹ ਦਾ ਸਿਸਟਮ ਹੈ ਵੀ ਨੀਗਾ, ਤੇ ਸਾਰਾ ਤਾਰੀ ਹੁਣਾਂ ਨੇ ਅਰੇਂਜ ਕਰਨਾ ਇੱਧਰਲੀ ਸਾਈਡ, ਕਿਉਂਕਿ ਇਹਨਾਂ ਨੂੰ ਸਾਰੇ ਇੱਧਰ ਨੇੜੇ ਪੈਂਦੇ ਨੇ, ਉੱਧਰ ਦੂਰ ਵਾਲਾ ਪੈਂਦਾ।
ਇੱਧਰ ਨੜਿਆ, ਇੱਧਰ ਦੂਰ ਵਾਲਾ ਪੈਂਦਾ।
ਤੇ ਹਨਾ ਤੇ ਮੈਂ ਬੁਲਾਉਣ ਨੂੰ ਸਾਰਿਆਂ ਨੂੰ ਬੁਲਾ ਲੈਂਦੀ, ਪਰ ਕਿਤੇ ਨਾ ਕਿਤੇ ਬੰਦਾ ਕੁਛ ਕੁ ਮਜਬੂਰੀਆਂ ਕਾਰਨ ਹਾਰ ਜਾਂਦਾ ਹੁੰਦਾ।
ਬਿਲਕੁਲ
ਤੇ ਹਾਂ, ਪਰ ਇਹ ਆਪਾਂ ਤੁਹਾਡੇ ਨਾਲ ਸਾਰਿਆਂ ਨਾਲ ਪ੍ਰੋਮਿਸ ਕਰਦੇ ਹਾਂ ਵੀ ਜਦੋਂ ਤੁਸੀਂ ਸਾਡੀ ਖੁਸ਼ੀ 'ਚ ਇੰਨਾ ਖੁਸ਼ ਹੁੰਦੇ ਹੋ ਤਾਂ ਆਪਾਂ ਤੁਹਾਨੂੰ ਇੱਕ ਇਹੋ ਜਿਹਾ ਫੰਕਸ਼ਨ ਜ਼ਰੂਰ ਕਰਾਂਗੇ ਜ਼ਿੰਦਗੀ ਦੇ ਵਿੱਚ ਜਿੱਥੇ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਈਏ, ਉਹ ਵੀ ਸਪੈਸ਼ਲ ਆਪਦੇ ਘਰ ਦੇ ਵਿੱਚ ਹੀ, ਵੀ ਤੁਸੀਂ ਸਾਡੇ ਗਦਰਿਆਣੀ ਘਰੇ ਪਹੁੰਚੋ ਹਨਾ।
ਘਰ ਦੇ ਵਿੱਚ ਸਹੀ ਹੈ। ਹੂੰ
ਆਪਾਂ ਘਰ 'ਚ ਹੀ ਐਡਾ ਵੱਡਾ ਪ੍ਰੋਗਰਾਮ ਕਰਨ ਜੋਗੇ ਹੋ ਜਾਈਏ ਵੀ ਕਿਸੇ ਨੂੰ ਵੀ ਨਿਰਾਸ਼ਾ ਨਾ ਨਿਰਾਸ਼ਾ ਨਾ ਹੋਵੇ ਇਸ ਚੀਜ਼ ਦੀ ਵੀ ਸਾਨੂੰ ਬੁਲਾਇਆ ਨਹੀਂ।
ਬੁਲਾਇਆ ਨਹੀਂ, ਸਹੀ ਹੈ।
ਖੁੱਲ੍ਹਾ ਸੱਦਾ ਰੀਲਾਂ ਪਾਈਏ ਅਸੀਂ ਵੀ ਤੁਸੀਂ ਸਾਰੇ ਆ ਜਾਓ।
ਕੁੱਲ ਮਿਲਾ ਕੇ ਵੀ ਤੁਹਾਡਾ ਇਹ ਲਾਂਭਾ ਬਾਈ ਪੈਂਡਿੰਗ ਰਿਹਾ, ਠੀਕ ਹੈ।
ਹਾਂ, ਇਹ ਲਾਂਭਾ ਅਸੀਂ ਤੁਹਾਡਾ ਜ਼ਰੂਰ ਲਾ ਦਾਂਗੇ, ਠੀਕ ਆ।
ਹਾਂ ਵੀ ਜ਼ਿੰਦਗੀ ਦੇ ਵਿੱਚ ਕਦੇ ਪ੍ਰਮਾਤਮਾ ਟਾਈਮ ਲਿਆਉਂਦੀ ਹੈ, ਮੈਨੇ ਅਸਲ ਸੱਚੇ ਮਨ ਨਾਲ ਦੁਆ ਕਰਿਆ ਹੋਇਆ ਸਾਰਾ ਕੁਝ ਪੂਰਾ ਹੁੰਦਾ ਹੈ ਨਾ, ਵੀ ਇਹ ਤੇਰੀ ਦੁਆ ਪਰਮਾਤਮਾ ਜ਼ਰੂਰ ਪੂਰਾ।
ਹੂੰ ਮੈਂ ਤਾਂ ਇੱਥੋਂ ਤੱਕ ਕਿ ਇਹ ਵੀ ਸੋਚ ਰੱਖਿਆ ਵੀ ਜੇ ਮੇਰੇ ਕੋਟ ਵਾਲਾ ਘਰ ਬਣ ਜੂ, ਮੰਨ ਲਓ ਮੇਰਾ ਹਜੇ ਜਿਹੜਾ ਪੇਕਾ ਘਰ ਆ ਉਹ ਅਸੀਂ ਬਣਾਉਣਾ ਏ, ਮਿਸਤਰੀ ਲਾਉਣਾ ਸੀਗਾ, ਪਰ ਚਲੋ ਹਨਾ ਹੀਲੇ ਵਸੀਲੇ ਨਾਲ ਐ ਨਹੀਂ ਪਤਾ ਹੁੰਦਾ ਵੀ ਆਪਾਂ ਸੋਚਦੇ ਕੀ ਆ, ਬਣਨਾ ਕੀ ਹੁੰਦਾ।
ਹੂੰ ਹੂੰ ਸੋਚ ਬਿਲਕੁਲ ਬਿਲਕੁਲ
ਹੁਣ ਵਿਆਹ ਬਾਰੇ ਅਸੀਂ ਨਹੀਂ ਸੋਚਿਆ ਸੀ, ਪਰ ਵਿਆਹ ਉਹ ਹੋ ਗਿਆ।
ਉਦੋਂ ਜ਼ਿਆਦਾ ਜ਼ਰੂਰੀ ਲੱਗਿਆ।
ਹਾਂ, ਵਿਆਹ ਇਦੋਂ ਜ਼ਿਆਦਾ ਜ਼ਰੂਰੀ ਲੱਗਿਆ ਤੇ ਥੋੜਾ ਜਿਹਾ ਫਿਰ ਘਰ ਦਾ ਪੈਂਡਿੰਗ ਕਰਤਾ ਆਪਾਂ ਕੰਮ। ਤੇ ਮੈਨੂੰ ਆਏਂ ਆ ਵੀ ਚਾਹੇ ਉਹ ਉਹ ਜਗ੍ਹਾ ਸਾਡੀ ਘੱਟ ਹੈ, ਵੈਸੇ ਛੋਟੀ ਹੈ, ਉੱਥੇ ਇੰਨੇ ਮੈਨੇਜ ਵੀ ਨਹੀਂ ਹੋ ਸਕਦੇ ਤੁਸੀਂ ਸਾਰੇ ਜਾਣੇ, ਤੇ ਮੈਂ ਮੈਨੇਜ ਕਰ ਵੀ ਨਹੀਂ ਸਕਦੀ ਤੁਹਾਨੂੰ ਸਾਰਿਆਂ ਨੂੰ, ਪਰ ਮੈਂ ਫੇਰ ਵੀ ਸੋਚ ਰੱਖਿਆ ਸੀਗਾ ਵੀ ਜਦੋਂ ਮੈਂ ਘਰ ਪਾ ਲਿਆ, ਚਾਹੇ ਉਹ ਦੋ ਕਮਰਿਆਂ ਦਾ ਲੈਂਟਰ ਪਵੇ ਮੇਰੇ ਤੋਂ, ਮੈਂ ਉਦੋਂ ਸਾਰਿਆਂ ਨੂੰ ਅਖੰਡ ਪਾਠ ਤੇ ਬੁਲਾਉਂਗੀ।
ਹੂੰ ਖੁੱਲਾ ਇਨਵੀਟੇਸ਼ਨ।
ਹਾਂ, ਵੀ ਖੁੱਲਾ ਇਨਵੀਟੇਸ਼ਨ ਦੇਵਾਂਗੀ, ਦੋ ਜਲੇਬੀਆਂ ਵੱਧ ਖਾ ਜਾਓਗੇ ਕੀ ਹੋ ਜਾਊਗਾ, ਕੁਛ ਨਹੀਂ ਹੁੰਦਾ ਹਨਾ।
ਹੂੰ ਮਤਲਬ ਕੀ ਲੈ ਜਾਓਗੇ ਤੁਸੀਂ? ਸਹੀ ਗੱਲ।
ਤੇ ਚਲੋ ਠੀਕ ਆ ਜੀ ਫਿਰ, ਇਹ ਸਾਡਾ ਰਸਤਾ ਜਿਹੜਾ ਸੀ ਥੋੜਾ ਜਿਹਾ ਹੀ ਸੀਗਾ, ਬਸ ਬਿੱਲਾ ਵੀਰਾ ਮੈਨੂੰ ਛੱਡਣ ਜਾ ਰਿਹਾ ਸੀਗਾ ਤੇ ਅਸੀਂ ਕਿਹਾ ਚੱਲ ਅੱਜ ਇਹਦਾ ਵਲੌਗ ਬਣਾ ਲਈਏ ਹਨਾ।
ਤੇ ਬਹੁਤ ਬਹੁਤ ਸ਼ੁਕਰੀਆ ਮੰਨੇ ਮੇਰੇ ਵੱਲੋਂ ਦੋਸਤੋ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜਿਹੜੇ ਬਲੌਗ ਦੇਖ ਰਹੇ ਹੋ ਜਾਂ ਦੇਖ ਚੁੱਕੇ ਹੋ, ਬਹੁਤ ਬਹੁਤ ਧੰਨਵਾਦ ਆ।
ਹੂੰ
ਤੇ ਮੇਰਾ ਹਜੇ ਚੈਨਲ ਨਵਾਂ ਮਿੱਤਰੋ, ਆਉਣ ਵਾਲੇ ਟਾਈਮ 'ਚ ਤੁਹਾਡੇ ਨਾਲ ਵਾਅਦਾ ਕਰਦੇ ਆ ਭਾਈ। ਦੇਖਾ ਹਾਂ ਵੀਡੀਓ ਲੇਟ ਫੇਟ ਹੋ ਜੇ ਉਹ ਕਹਿ ਨਹੀਂ, ਵੀਡੀਓ ਲੇਟ ਫੇਟ ਹੋ ਜੇ ਉਹ ਕਹਿ ਨਹੀਂ ਸਕਦੇ, ਕਿਉਂਕਿ ਹੁਣ ਆਇਆ ਹੋਊਗਾ ਵੀ ਵਿਆਹ ਸਾਡਾ ਆਪਦਾ ਭਾਈ, ਇੰਜੋਏ ਵੀ ਕਰਨਾ ਪਊਗਾ, ਇੱਕ ਅੱਧਾ ਦਿਨ ਲੇਟ ਆਇਆ ਕਰੂ।
ਇੱਧਰ ਨੂੰ ਹੋ ਜਾ ਥੋੜਾ ਜਿਹਾ। ਹੂੰ
ਪਰ ਹਾਂ ਤੁਹਾਡੇ ਨਾਲ ਵਾਅਦਾ ਵੀ ਹਰੇਕ ਮੂਵਮੈਂਟ ਤੇ ਹਰੇਕ ਮਤਲਬ ਜਿਹੜੀ ਮੈਮਰੀ ਹੁੰਦੀ ਹੈ ਵਿਆਹ ਦੀ, ਹਰੇਕ ਤੁਹਾਨੂੰ ਸ਼ੋਅ ਕਰਨ ਦੀ ਕੋਸ਼ਿਸ਼ ਕਰਾਂਗੇ ਯਾਰ, ਮਤਲਬ ਪੂਰਾ ਵਿਆਹ ਪੂਰਾ ਦਿਖਾਵਾਂਗੇ।
ਓਏ ਪਰ ਇਹ ਵੀ ਆ, ਸਾਰੇ ਇਹਦੇ ਵਲੌਗਸ ਨੂੰ ਹੀ ਪਿਆਰ ਨਾਲ ਦੇਈ ਚੱਲਿਓ, ਮੇਰੇ ਖੁਦ ਦੇ ਵਲੌਗ ਵੀ ਆਉਣਗੇ ਖੁਦ ਦੇ ਚੈਨਲ ਤੇ।
ਉਹ ਤੇਰੇ ਵਾਲੇ ਤਾਂ ਹੁਣ ਦੇਖਣਗੇ ਦੇਖਣਗੇ ਯਾਰ,
ਦੇਖੋ ਮੇਰੀ ਗੱਲ ਸੁਣੋ, ਹੁਣ ਬਹੁਤ ਜਾਣੇ ਨਾ ਇਹ ਕਮੈਂਟਸ ਕਰਨਗੇ ਵੀ ਹਾਂ ਹੁਣ ਤਾਂ ਜੀ ਇਹਨਾਂ ਨੇ ਵਿਆਹ ਚੋਂ ਪੈਸਾ ਕਮਾਉਣਾ, ਇਹ ਤਾਂ ਵਲੌਗ ਪਾਉਣਗੇ, ਇਹ ਐਂ ਕਰਨਗੇ।
ਕਮ ਪੈਸਾ ਕਮਾਉਣਾ। ਹਾਂ
ਦੇਖੋ ਇੰਨੀ ਸ਼ੋਸ਼ੇਬਾਜ਼ੀ ਤਾਂ ਸਾਨੂੰ ਵੀ ਕਰਨੀ ਪਸੰਦ ਨਹੀਂ ਵੀ ਜੇ ਆਪਾਂ ਉੱਥੇ ਕੁਝ ਵੀ ਲੈਣ ਵਗ ਗਏ ਦੁਕਾਨਾਂ ਤੇ, ਚੱਪਲਾਂ ਲੈਣ ਵਗ ਗਏ ਜਾਂ ਕੁਝ ਹੋਰ ਲੈਣ ਵਗ ਗਏ, ਵੀ ਵਲੌਗ ਹੀ ਬਣਾਈ ਚੱਲਾਂਗੇ।
ਉਹ ਚੀਜ਼ ਤਾਂ ਆਪਾਂ ਨੂੰ ਤੁਸੀਂ ਹੁਣ ਸ਼ਾਪਿੰਗ ਬਾਈ ਤੂੰ ਕਰੀਏ ਨਹੀਂ, ਆਪਾਂ ਕਿੰਨਾ ਕੁ ਸ਼ੋਅ ਕਰਦੇ ਆ, ਕੁਛ ਨਹੀਂ ਦਿਖਾਇਆ।
ਹਾਂ, ਮੈਂ ਹਜੇ ਤੱਕ ਕਿਸੇ ਨੂੰ ਕੁਝ ਨਹੀਂ ਦਿਖਾਇਆ ਵੀ ਅੱਜ ਮੈਂ ਚੂੜਾ ਲੈਣ ਚੱਲੀ, ਅੱਜ ਮੈਂ ਕਲੀਰੇ ਲੈਣ ਚੱਲੀ, ਅੱਜ ਆਪਾਂ ਲਹਿੰਗਾ ਦੇਖਣ ਚੱਲੇ ਆ, ਅੱਜ ਆਪਾਂ ਫੇਸ਼ੀਅਲ ਕਰਾਉਣ ਚੱਲੇ।
ਹਾਂ ਹਾਂ ਫਿਰ
ਇਹੋ ਜਿਹੀਆਂ ਚੀਜ਼ਾਂ ਦਿਖਾਉਣ 'ਚ ਨਹੀਂ ਆਉਂਦੀਆਂ ਹੁੰਦੀਆਂ, ਇਹ ਤਾਂ ਬੰਦੇ ਨੇ ਤਿਆਰੀਆਂ ਕਰਨੀਆਂ ਹੀ ਹੁੰਦੀਆਂ ਨੇ, ਆਲਮੋਸਟ ਸਾਰਿਆਂ ਨੂੰ ਹੀ ਪਤਾ ਹੁੰਦਾ।
ਹੂੰ ਕਰਨੀ ਹੁੰਦੀ ਸਾਰਾ ਹੀ ਕਰਦੇ ਆ,
ਪਰ ਇਹ ਜਿਹੜੇ ਵਲੌਗ ਨੇ ਆਪਾਂ ਮੇਨ ਮੇਨ ਪਾਵਾਂਗੇ, ਉਹ ਵੀ ਮੈਂ ਤਾਂ ਪਾਉਂਗੀ ਜਦੋਂ ਤੁਸੀਂ ਸਾਡੀ ਫੈਮਿਲੀ ਬਣ ਗਏ ਹੋ, ਤੁਹਾਡੇ 'ਚ ਐਕਸਾਈਟਮੈਂਟ ਆ ਵੀ ਹਾਂ ਅਸੀਂ ਉਹਨਾਂ ਦੇ ਵਿਆਹ ਜਾਈਏ ਜਾਂ ਉਹ ਸਾਨੂੰ ਬੁਲਾਉਣ, ਹਨਾ।
ਉਹ ਫਰਜ਼ ਵੀ ਬਣਦਾ ਬਈ।
ਤਾਂ ਇਹ ਐਕਸਾਈਟਮੈਂਟ ਨੂੰ ਅਸੀਂ ਤੁਹਾਡੇ ਨੂੰ ਦੁੱਗਣੀ ਕਰ ਸਕੀਏ ਵੀ ਤੁਸੀਂ ਘਰੇ ਬੈਠ ਕੇ ਹੀ ਇੰਜੋਏ ਕਰ ਸਕੋ ਸਾਡਾ ਫੰਕਸ਼ਨ।
ਹੂੰ
ਜਦੋਂ ਤੁਸੀਂ ਸਾਡੀਆਂ ਵੀਡੀਓਜ਼ ਦੇਖ ਸਕਦੇ ਹੋ ਤਾਂ ਤੁਸੀਂ ਵਲੌਗ ਵੀ ਤਾਂ ਸਾਡੇ ਦੇਖੋਗੇ ਨਾ, ਤੁਹਾਨੂੰ ਵੇਟ ਹੋਊਗੀ ਵੀ ਹਾਏ ਅਸੀਂ ਦੇਖ ਲਈਏ ਯਾਰ ਉਹ ਕਿਵੇਂ ਕੀ ਕਰਦੇ ਹੋਣਗੇ, ਕਿੱਥੇ ਕੀ ਕਿੱਥੇ ਉਹਨਾਂ ਦਾ ਫੰਕਸ਼ਨ ਹੈ, ਹਨਾ।
ਹੂੰ
ਬਹੁਤ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਇਹ ਚੀਜ਼ਾਂ ਰੇਅਰਲੀ ਮੇਰੇ ਨਾਲ ਵੀ ਰੇਅਰਲੀ ਹੋਈਆਂ ਨੇ, ਕਿਉਂਕਿ ਜਦੋਂ ਜਿਵੇਂ ਕਿਸੇ ਸੈਲੀਬ੍ਰਿਟੀ ਦਾ ਜਾਂ ਕਿਸੇ ਦਾ ਵੀ ਵਿਆਹ ਹੈ ਹਨਾ, ਤਾਂ ਉਹ ਮੈਂ ਸਾਰਾ ਦਿਨ ਨਾ ਫੋਨ ਲੈ ਕੇ ਬੈਠੀ ਰਹਿੰਦੀ ਆ। ਮੈਨੂੰ ਐਂ ਹੁੰਦਾ ਇੰਸਟਾ ਤੇ ਕੋਈ ਪਾਈ ਉਹਨੇ ਪੋਸਟ ਵੀ ਹਾਏ ਉਹ ਕੇਵ ਜੀ ਲੱਗਦੀ ਆ, ਕਿੰਨੀ ਕੁ ਸੋਹਣੀ ਲੱਗਦੀ ਆ, ਕਿੱਥੋਂ ਮੇਕਅਪ ਕਰਾਇਆ, ਕਿਵੇਂ ਤਿਆਰ ਹੋਈ। ਕੁੜੀਆਂ ਨੂੰ ਜ਼ਿਆਦਾ ਐਕਸਾਈਟਮੈਂਟ ਹੁੰਦੀ ਆ, ਕੁੜੀਆਂ ਨੂੰ, ਆਪਣੀਆਂ ਮੰਮੀਆਂ ਦੀ ਉਮਰ ਦੀਆਂ ਬੁੜੀਆਂ ਨੂੰ, ਭਾਬੀਆਂ ਨੂੰ, ਦੀਦੀਆਂ ਨੂੰ, ਹਨਾ, ਸਾਰੀਆਂ ਨੂੰ।
ਬੰਦਿਆਂ ਨਾਲੋਂ ਜ਼ਿਆਦਾ ਵਿਆਹ ਬੁੜੀਆਂ ਦੇਖਣਾ ਪਸੰਦ ਕਰਦੀਆਂ ਨੇ,
ਹਾਂ, ਬੰਦਿਆਂ ਨਾਲ ਜ਼ਿਆਦਾ ਵਿਆਹ ਬੁੜੀਆਂ ਦੇਖਣਾ ਪਸੰਦ ਕਰਦੀਆਂ ਨੇ। ਤੇ ਕੋਈ ਆਪਣਾ ਇਹ 'ਚੋਂ ਪੈਸੇ ਕਮਾਉਣ ਦਾ ਮੋਟਿਵ ਨਹੀਂ ਹੈਗਾ ਵੀ ਅਸੀਂ ਪੈਸਾ ਕਮਾਉਣਾ, ਪਰ ਵਲੌਗ ਆਪਾਂ ਸਿਰਫ ਤੁਹਾਡੇ ਪਿਆਰ ਕਰਕੇ ਪਾਵਾਂਗੇ, ਹਨਾ। ਇੰਨੇ ਨਹੀਂ ਪਾਉਂਦੇ ਵੀ ਲਗਾਤਾਰ ਵਲੌਗ ਹੀ ਚਲਾਈ ਚੱਲਾਂਗੇ ਕਮਲਿਆਂ ਵਾਂਗੂ, ਠੀਕ ਆ। ਤੇ ਮੰਨ ਲਓ ਹੁਣ ਜਿਵੇਂ ਮੇਰੇ ਦੋ ਚੈਨਲ ਚੱਲ ਰਹੇ ਨੇ, ਇੱਕ ਮਿਸਟਰ ਐਂਡ ਮਿਸਿਸ ਭੰਗੂ ਜਿਹੜਾ ਕਿ ਮੇਨ ਚੈਨਲ ਸੀ, ਜਿਹੜਾ ਅਸੀਂ ਸਭ ਤੋਂ ਪਹਿਲਾਂ ਖੜਾ ਕੀਤਾ ਸੀ, ਜਿਹਦੇ ਲਈ ਇੱਕ ਵਾਰੀ ਮੈਂ ਥੋੜਾ ਜਿਹਾ ਲੜ ਵੀ ਪਈ ਸੀਗੀ, ਮੈਂ ਰੀਲ ਪਾਤੀ ਸੀ, ਉਹਦੇ ਲਈ ਮੈਂ ਸਾਰਿਆਂ ਤੋਂ ਸੌਰੀ ਮੰਗਦੀ ਹਾਂ। ਤੇ ਮੈਂ ਉਹ ਡਿਲੀਟ ਵੀ ਕਰਤੀ ਸੀ, ਇੱਕ ਦਿਨ 'ਚ ਹੀ ਕਰਤੀ ਸੀ।
ਉਹਦਾ ਲਾਈਫ ਹੈ, ਹਿੱਸਾ ਚੱਲਦਾ ਰਹਿੰਦਾ, ਗੁੱਸੇ ਗਿਲੇ ਦਾ ਚੱਲਦੇ ਰਹਿੰਦੇ।
ਹਾਂ, ਤੇ ਤੇ ਜਿਹੜਾ ਮੈਂ ਨਵਾਂ ਚਲਾਇਆ ਸੀ Manpreet Brar ਜੀ ਤੇ ਅੱਧ ਸੁਹਾਗਣ ਚੱਲ ਰਿਹਾ ਹੈਗਾ, ਉਹ ਚੈਨਲ ਹੁਣ ਮੈਂ ਬਹੁਤ ਘੱਟ ਯੂਜ਼ ਕਰੂੰਗੀ, ਕਿਉਂਕਿ ਮੈਂ ਇੱਕ ਚੈਨਲ ਤੇ ਹੀ ਤਾਰੀ ਨਾਲ ਸਾਥ ਦਊਂਗੀ। ਉਹਦੇ ਮੇਨ ਚੈਨਲ ਤੇ ਆਪਾਂ ਉਹਦੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਾਂਗੇ, ਹਨਾ। ਬਹੁਤ ਹਾਂ, ਤੁਹਾਡੇ ਲਈ ਘੈਂਟ ਘੈਂਟ ਕੰਟੈਂਟ ਕ੍ਰੀਏਟਰ ਬਣ ਕੇ ਆਵਾਂਗੇ ਆਪਾਂ, ਕੰਟੈਂਟ ਲੈ ਕੇ ਆਵਾਂਗੇ ਸੋਹਣੇ ਸੋਹਣੇ।
ਮਤਲਬ ਕਦੇ ਕਦੇ ਸੈਕੰਡ ਚੈਨਲ ਤੇ ਵੀ ਆਇਆ ਕਰੂ ਕੰਟੈਂਟ, ਇਹੀ ਜਿਹੀ ਗੱਲ ਨਹੀਂ।
ਤੇ ਜਿਹੜਾ Manpreet Brar ਵਾਲਾ ਉਹ ਤੇ ਆਪਣੇ ਕਦੇ ਕਦੇ ਹੋਮ ਵਾਲੇ ਵਲੌਗ ਆ ਜਾਇਆ ਕਰਨਗੇ ਵੀ ਘਰੇ ਮੌਜ ਮਸਤੀ ਵਾਲਾ। ਬਾਕੀ ਦੂਜੇ ਕਪਲਾਂ ਵਾਂਗੂ ਐ ਨਹੀਂ ਵੀ ਬਸ ਗੋਲ ਗੱਪੇ ਖਾ ਲਏ ਤੇ ਗੋਲ ਗੱਪਿਆਂ ਦਾ ਵਲੌਗ ਬਣਾ ਲਓ, ਨਹੀਂ ਜੀ, ਅਸੀਂ ਉਹ ਕੰਮ ਨਹੀਂ ਕਰਦੇ ਜਿਹਦੇ ਨਾਲ ਤੁਸੀਂ ਬੋਰ ਹੋਵੋ, ਹਨਾ। ਕਿਉਂਕਿ ਆਪਾਂ ਵੀ ਘਰ ਪਰਿਵਾਰ ਵਾਲੇ ਆ, ਜਿਹੜੀ ਚੀਜ਼ ਕਿਸੇ ਨੂੰ ਦੇਖਣੀ ਪਸੰਦ ਆਪਾਂ ਉਹੀ ਬਣਾਵਾਂਗੇ, ਐਵੇਂ ਊਤ ਪਟਾ ਊਟ ਪਟਾਂਗ ਮਾਰਨ ਦਾ ਕੀ ਫਾਇਦਾ, ਹਨਾ। ਤੇ ਚੱਲ ਚਲੋ ਬਿੱਲੇ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।
ਤੇ ਧੰਨਵਾਦ ਦੋਸਤੋ, ਧੰਨਵਾਦ ਮੰਨੇ, ਬਹੁਤ ਬਹੁਤ thank you ਤੇਰਾ ਅੱਜ ਹੈਪੀ ਨਿਊ ਇਅਰ ਤੇ ਐਡਾ ਵੱਡਾ ਤੋਹਫਾ ਦੇਣ ਲਈ।
ਹੂੰ ਤੇ ਹੁਣ ਤੁਸੀਂ ਸੋ ਸੋਚਦੇ ਹੋਵੋਗੇ ਹਨਾ ਵੀ ਇਹ ਕਿੰਨੀ ਭਕਾਈ ਮਾਰਦੀ, ਮੈਂ ਕਿੰਨਾ ਨਾਨ ਸਟਾਪ ਬੋਲ ਜਾਂਦੀ ਆ, ਕਿਉਂਕਿ ਜਦੋਂ ਮੈਂ ਕੈਮਰੇ ਅੱਗੇ ਬੈਠ ਜਾਣਾ ਮੈਨੂੰ ਐਂ ਹੁੰਦਾ ਵੀ ਮੈਂ ਤੁਹਾਡੇ ਸਾਰਿਆਂ ਨਾਲ ਬਸ ਵੀ ਐਂ ਗੱਲਾਂ ਕਰੀ ਚੱਲਾਂ ਕਰੀ ਚੱਲਾਂ, ਜਦ ਕਿ ਚਲੋ ਲਾਈਵ ਮੈਂ ਇੰਸਟਾ ਤੇ ਘੱਟ ਹੁੰਦੀ ਆ, ਮੇਰੇ ਤੋਂ ਘੱਟ ਲਾਈਵ ਹੋਇਆ ਜਾਂਦਾ, ਪਰ ਮੈਨੂੰ ਇਹ ਹੁੰਦਾ ਵੀ ਮੇਰੀ ਸਾਰੀ ਆਡੀਅੰਸ ਨੂੰ ਜਿੰਨੀ ਵੀ ਆ ਮੈਂ ਉਹਨਾਂ ਨੂੰ ਲਾਈਵ 'ਚ ਐਡ ਕਰ ਸਕਾਂ ਜਾਂ ਉਹਨਾਂ ਨਾਲ ਗੱਲਾਂ ਬਾਤਾਂ ਮਾਰਾਂ। ਟਾਈਮ ਘੱਟ ਹੋਣ ਕਰਕੇ ਮੇਰੇ ਤੋਂ ਨਹੀਂ ਇੰਨੇ ਪਾਸੇ ਹੋਇਆ ਜਾਂਦਾ।
ਤੇ ਚਲ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਨਵੇਂ ਸਾਲ ਦੀਆਂ ਇੱਕ ਵਾਰ ਫੇਰ ਤੋਂ ਮੁਬਾਰਕਾਂ। ਤੇ ਜੇ ਕੋਈ ਮੇਰਾ ਵੀਰ ਭਰਾ ਕੋਈ ਨਸ਼ਾ ਪੱਤਾ ਕਰਦਾ ਤਾਂ ਉਹ ਛੱਡ ਦੇਵੇ ਆਪਦੇ।
ਛੱਡ ਅੱਜ ਪਰਨ ਲੈ ਲਓ ਵੀ ਅੱਜ ਇੱਕ ਚੀਜ਼ ਤਿਆਗ ਦਿਓ ਯਾਰ, ਜਿਹੜੀਆਂ ਤੁਹਾਡੀਆਂ ਬੈਡ ਹੈਬਿਟਸ ਨੇ ਨਾ, ਮਾੜੀਆਂ ਆਦਤਾਂ ਨੇ, ਬਾਲੀਆਂ ਨਹੀਂ, ਚੱਲ ਹਰੇਕ ਦੀ ਹੁੰਦੀ ਕੋਈ ਨਾ ਕੋਈ ਬੈਡ ਹੈਬਿਟਸ ਹੁੰਦੀ ਹੈ, ਤੇ ਵੀ ਉਹ ਛੱਡ ਦਿਓ, ਕੋਸ਼ਿਸ਼ ਕਰੋ ਸਾਰੀਆਂ ਛੱਡ ਦਿਓ, ਤੇ ਨਹੀਂ ਜਿਹੜੀ ਜ਼ਿਆਦਾ ਤੁਹਾਡੀ ਮਤਲਬ ਮਤਲਬ ਕਮੀ ਹੈ ਸਭ ਤੋਂ ਵੱਡੀ, ਉਹਨੂੰ ਕੱਢ ਦਿਓ।
ਹਾਂ ਹਾਂ ਹੂੰ ਨੈਗੇਟਿਵ ਨੈਗੇਟਿਵਿਟੀ ਕੱਢ ਦੋ ਮਾਈਂਡ ਚੋਂ, ਪੋਜ਼ਿਟਿਵ ਹਮੇਸ਼ਾ ਸੋਚਿਆ ਕਰੋ, ਪੋਜ਼ਿਟਿਵ ਰਿਹਾ ਕਰੋ। ਤੇ ਬਾਕੀ ਦੇਖੋ, ਜਿਵੇਂ ਹੁਣ ਅਸੀਂ ਅਸੀਂ ਤਾਂ ਚਲੋ ਆਰਟਿਸਟ ਆ, ਸਾਨੂੰ ਤਾਂ ਚੰਗਾ ਮਾੜਾ ਲੋਕ ਬਹੁਤ ਬੋਲਦੇ ਨੇ।
ਬਹੁਤ ਅਸੀਂ ਤਾਂ ਝੱਲ ਵੀ ਜਾਂਦੇ ਹਾਂ,
ਜੇ ਜੇ ਅਸੀਂ ਨੈਗੇਟਿਵ ਹੋ ਕੇ ਚੱਲ ਜਾਈਏ ਤਾਂ ਸ਼ਾਇਦ ਅਸੀਂ ਕੱਖ ਵੀ ਨਾ ਬਣੀਏ, ਅਸੀਂ ਤਾਂ ਰੋਂਦੇ ਹੀ ਰਹਿ ਜਾਈਏ, ਹਨਾ। ਤਾਂ ਆਪਦੇ ਆਪ ਨੂੰ ਹਮੇਸ਼ਾ ਸਟਰੋਂਗ ਰੱਖੋ, ਨੈਗੇਟਿਵ ਚੀਜ਼ਾਂ ਆਪਦੇ ਮਾਈਂਡ ਚੋਂ ਕੱਢੋ, ਪੋਜ਼ਿਟਿਵ ਸੋਚੋ, ਪੋਜ਼ਿਟਿਵ ਚੀਜ਼ਾਂ ਕਰੋ, ਹਨਾ। ਤਾਂ ਆਲਵੇਜ਼ ਰਿਜ਼ਲਟ ਆ ਜਿਹੜਾ ਉਹ ਪੋਜ਼ਿਟਿਵ ਹੀ ਆਉਂਦਾ ਹੈਗਾ। ਜੇ ਇਹ ਇਹ ਚੀਜ਼ ਮੈਨੂੰ ਨਹੀਂ ਲੱਗਦਾ ਵੀ ਕੋਈ ਬਣੀ ਹੋਊਗੀ ਵੀ ਆਪਾਂ ਚੀਜ਼ ਸੋਚੀਏ ਤੇ ਉਹ ਆਪਣੀ ਪੂਰੀ ਨਾ ਹੋਵੇ, ਹਨਾ। ਹਰ ਇੱਕ ਦੀ ਇੱਛਾ ਪੂਰੀ ਹੁੰਦੀ ਹੁੰਦੀ ਆ ਬੇਸ਼ੱਕ। ਵਾਹਿਗੁਰੂ ਜੀ ਤੇ ਰੱਬ, ਰੱਬ ਤੇ ਵਾਹਿਗੁਰੂ ਇੱਕ ਹੀ ਆ ਮੈਨੂੰ ਲੱਗਦਾ। ਮੈਨੂੰ ਐ ਇਹਨਾਂ 'ਚ ਡਿਫਰੈਂਸ ਤਾਂ ਲੱਗਦਾ ਨਹੀਂ, ਕਹਿ ਦਿੰਦੇ ਆ ਵੀ ਰੱਬ ਜਾਂ ਵਾਹਿਗੁਰੂ, ਹਾਂ ਰੱਬ ਹੀ ਆ।
ਸਾਡੇ ਵਾਸਤੇ ਵਾਹਿਗੁਰੂ ਰੱਬ ਹੀ ਹੱਲ ਕਰ,
ਤੇ ਮੈਂ ਤਾਂ ਕਹਿੰਦੀ ਆ ਵੀ ਰੱਬ ਹਰ ਇੱਕ ਦੀਆਂ ਦੁਆਵਾਂ ਨੂੰ ਹਨਾ ਭਾਗ ਲਾਉਂਦਾ ਹੀ ਲਾਉਂਦਾ ਹੈਗਾ, ਚਾਹੇ ਉਹ ਲੇਟ ਲਾਵੇ ਚਾਹੇ ਪਹਿਲਾਂ, ਹਨਾ।
ਮਿਹਨਤ ਜਾਰੀ ਰੱਖੋ।
ਹਾਂ, ਮਿਹਨਤ ਜਾਰੀ ਰੱਖੋ, ਮਿਹਨਤ ਕਦੇ ਨਾ ਛੱਡੋ। ਜੇ ਹੁਣ ਤੁਸੀਂ ਮੇਰੀ ਮਿਹਨਤ ਦੀ ਗੱਲ ਕਰੋ ਤਾਂ ਮੇਰਾ ਸਾਢੇ ਚਾਰ ਘੰਟਿਆਂ ਦਾ ਰਸਤਾ ਹੈ। ਮੈਂ ਰੋਜ਼ ਸਵੇਰੇ ਠੰਡ 'ਚ ਆਉਂਦੀ ਵੀ ਆ, ਜਾਂਦੀ ਵੀ ਆ, ਹਨਾ। ਤੇ ਕਦੇ ਕਦੇ ਹਾਂ ਇਹ ਹੋ ਸਕਦਾ ਵੀ ਮੈਨੂੰ ਠੰਡ 'ਚ ਹਨਾ ਮੈਨੂੰ ਹਨੇਰਾ ਹੋ ਜੇ, ਮੈਂ ਰਾਣੀ ਭੂਆ ਕੋਲੇ ਰਹਿ ਜਾਂਦੀ ਹਾਂ ਜਾਂ ਕਿਤੇ ਵੀ ਰਹਿ ਜਾਂਦੀ ਹਾਂ, ਆਰਟਿਸਟਾਂ ਦੇ ਘਰਾਂ 'ਚ ਕਿਤੇ ਵੀ ਰਹਿ ਜਾਂਦੀ ਹਾਂ। ਤੇ ਹੋਰ ਕੀ ਕਰੀਏ, ਹੋਰ ਗੱਲ ਕੋਈ ਨਹੀਂ ਜੀ, ਬਸ ਇਹੀ ਕਹਿੰਦੇ ਆ ਤੁਹਾਨੂੰ ਵੀ ਆਪਣੀ ਮਿਹਨਤ ਜਾਰੀ ਰੱਖੋ, ਗਰਮੀ ਹੈ ਸਰਦੀ ਹੈ, ਬਸ ਆਪਦਾ ਅੱਖਾਂ ਮੀਚ ਕੇ ਚੱਲਦੇ ਰਹੋ, ਠੀਕ ਆ। ਕਿਸੇ ਚੀਜ਼ 'ਚੋਂ ਮੁਨਾਫਾ ਹੁੰਦਾ, ਨੁਕਸਾਨ ਹੁੰਦਾ, ਉਹ ਸਭ ਆਪੇ ਹੀ ਆਟੋਮੈਟਿਕ ਹੀ ਭਰ ਜਾਣਾ ਹੁੰਦਾ ਚੀਜ਼ ਨੇ। ਜੇ ਆਪਾਂ ਨੂੰ ਕਿਸੇ ਚੀਜ਼ 'ਚ ਨੁਕਸਾਨ ਹੋ ਗਿਆ, ਆਪਾਂ ਬਹੁਤ ਛੇਤੀ ਨਾ ਢਿੱਲ ਛੱਡ ਦਿੰਦੇ ਆ, ਯਾਰ ਨਹੀਂ ਆਹ ਕੰਮ ਤਾਂ ਐਂ ਹੋ ਗਿਆ। ਤੇ ਉਹ ਐਂ ਨਾ ਮੂੰਹ ਜਿਹਾ ਨਾ ਲਮਕਾ ਕੇ ਬੈਠਿਆ ਕਰੋ, ਮੇਰੇ ਵਾਂਗੂ ਦੰਦ ਕੱਢਦੇ ਰਿਹਾ ਕਰੋ, ਲੜਦੇ ਰਿਹਾ ਕਰੋ।
ਕੁੱਲ ਮਿਲਾ ਕੇ ਕਸਮ ਤੱਕ ਵੀ ਸ਼ਰਮ ਹੋ ਜਾਓ ਬਈ ਵੀ ਅਸੀਂ ਤਾਂ ਜਿੱਤ ਕੇ ਹਟਾਂਗੇ, ਜਿਹੜਾ ਕੁਝ ਹੁੰਦਾ ਦੇਖੀ ਜਾਊਗੀ।
ਹਾਂ
ਇਹ ਨਾ ਫਿਰ ਢੇਰੀ ਢਾਹ ਕੇ ਨਾ ਬੈਠੋ ਵੀ ਯਾਰ ਆਹ ਨਹੀਂ ਹੋਇਆ, ਇਹ ਨਹੀਂ ਹੋਇਆ, ਇੱਕੋ ਲੱਤ ਕੁਛ ਨਹੀਂ ਹੁੰਦਾ ਹੈਗਾ। ਇਹਦਾ ਚੱਲੀ ਜਾ, ਆਪਦੀ ਲਾਈਨ ਦੇ ਵਿੱਚ ਲੱਗੇ ਰਹੋ, ਪਰਮਾਤਮਾ ਇੱਕ ਦਿਨ ਮੌਕਾ ਜ਼ਰੂਰ ਦਿੰਦਾ ਵੀ ਆ ਜਾ ਭਾਈ ਤੇਰੀ ਵਾਰੀ ਆ ਗਈ।
ਹਾਂ
ਹੁਣ ਜੇ ਲਾਈਨ 'ਚ ਆਪਾਂ ਕੋਈ ਕੰਮ ਹੀ ਨਹੀਂ ਕਰਨਾ ਹੈਗਾ ਭਾਈ, ਇਹ ਤਾਂ ਆਪਾਂ ਘਰੇ ਬਿਸਤਰੇ ਜਾਂ ਫਿਰ ਪਰਮਾਤਮਾ ਹੀ ਕਹਿ ਦੂ ਮੈਂ ਕੀ ਦੇ ਦਾਂ ਭਾਈ ਤੈਨੂੰ।
ਹਾਂ
ਹੂੰ ਠੀਕ ਹੈ ਵੀ ਦੋਸਤੋ, ਓਕੇ ਮੰਨੇ,
ਹਾਂ। ਤੇ ਪੰਜਾਬੀ ਪੰਜਾਬੀ ਨੂੰ ਸਪੋਰਟ ਕਰੋ, ਹਨਾ।
ਬਿਲਕੁਲ
ਜਿਵੇਂ ਆਪਣਾ ਪੰਜਾਬੀ ਕੋਈ ਕੰਮ ਕਰ ਰਿਹਾ ਤਾਂ ਉਹਨੂੰ ਸਪੋਰਟ ਕਰੋ, ਉਹਦੀਆਂ ਲੱਤਾਂ ਨਾ ਖਿੱਚੋ।
ਲੱਤਾਂ ਨਾ ਖਿੱਚੋ।
ਹਾਂ, ਇਹ ਸਭ ਤੋਂ ਮੇਨ ਟੌਪਿਕ ਸੀ ਮੇਰਾ ਅੱਜ ਦਾ, ਵੀ ਨਵਾਂ ਸਾਲ ਆ ਨਾ, ਮੈਂ ਤਾਂ ਸਮਝਾਇਆ ਕਿਉਂਕਿ ਕੁਛ ਕੁ ਲੋਕ ਸਮਝਦੇ ਨਹੀਂ ਹੁੰਦੇ।
ਹੂੰ
ਉਹਨਾਂ ਨੂੰ ਤਾਂ ਇਹੀ ਆ ਵੀ ਦੋ ਹਜ਼ਾਰ ਪੱਚੀ ਚ ਵੀ ਇਹਦੇ ਨਾਲ ਆਹ ਕੁਛ ਕੀਤਾ ਸੀ, ਦੋ ਹਜ਼ਾਰ ਛੱਬੀ ਚ ਵੀ ਇਹਨੂੰ ਪਿੱਛੇ ਖਿੱਚਣ ਦੀ ਕੋਸ਼ਿਸ਼ ਕਰੀਏ ਵੀ ਆਹ ਸਾਲ ਅੱਗੇ ਨਾ ਲੰਘ ਜੇ ਕਿਤੇ।
ਠੀਕ ਆ, ਤੇ ਆਪਦੀ ਆਪਦੀ ਮਿਹਨਤ ਕਰੋ ਜੀ, ਆਪਦੇ ਆਪਦੇ ਕੰਮ 'ਚ ਧਿਆਨ ਦਿਓ ਹਨਾ, ਲੋੜ ਹੀ ਨਹੀਂ ਹੈਗੀ ਕਿਸੇ ਦੇ ਕੰਮ ਵੱਲ ਝਾਕਣ ਦੀ। ਤੇ ਠੀਕ ਆ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਲਵ you.
ਸਤਿ ਸ਼੍ਰੀ ਅਕਾਲ ਜੀ, love you all, happy new year.